ਤਾਂ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ ਦੱਸ ਸਭ ਜਾਣਦੇ ਨੇ ਪੁਲਿਸ ਹੋਂ ਦਾ ਅੰਡਰ ਆ ਪਰ ਸਵੇਹ ਸੜੇ ਨੇ ਫੜ ਕੇ ਡੀਸੀ ਨੂੰ ਅੰਦਰ ਕਰਤਾ ਸੀਗਾ ਤੇ ਪਰਸੋ ਵਾਲੇ ਕੁਝ ਨੌਜਰਖਾ ਨੌਜਰਾਂ ਨੂੰ ਮਾਰ ਕੇ ਉਠਾ ਫਿਰਸ ਮੁਕਾਬਲਾ ਦਿਖਾ ਕੇ ਲਿਆਏ ਹਸਪਤਾਲ ਦੇ ਵਿੱਚ ਲਿਆਏ ਤੇ ਉਹਨਾਂ ਦਾ ਪੋਸਟਮਾਰਟਮ ਕਰਵਾਉਣ ਦੀ ਕਦਰ ਜਦੋਂ ਡਾਕਟਰਾਂ ਨੇ ਚੈੱਕ ਕੀਤਾ ਤੇ ਇੱਕ ਨੌਜਰ 60 ਰਹਿਤ ਤੇ 14 ਸੀ ਕੋਈ ਕਹਿੰਦੇ ਤਾਂ ਜਿਉਂਦਾ ਹੈ ਨਾ ਅਸੀਂ ਪੋਸਟਮਾਰਟਮ ਕਿਵੇਂ ਕਰਦੇ ਤਾਂ ਐਡਮਿਟ ਪੁਲਿਸ ਵਾਲੇ ਉਹ ਡਾਕਟਰ ਐਡਮਿਟ ਕਰੇ ਪੁਲਿਸ ਵਾਲੇ ਧੱਕਾ ਚੱਕ ਕੇ ਲੈ ਗਏ 10 ਮਿੰਟਾਂ ਬਾਅਦ ਉਹ ਗੋਲਦਾਂ ਮਾਰ ਕੇ ਲੈ ਕੇ ਹੁਣ ਦੇਖੋ ਹੁਣ ਜੌਦਾ ਕ ਮਰਿਆ ਵਾ ਹੁਣ ਕਰ ਦੋ ਕਨੇ ਪੋਲ ਮਾਰ ਇਹ ਧੱਕੇ ਸਾਹੀ ਪੰਜਾਬ ਨੇ ਦੇਖੀ ਆ ਉਹ ਦੌਰ ਦੇਖਿਆ ਹਜ਼ਾਰਾਂ ਸਿੱਖ ਨੌਜਵਾਨ ਮਾਰ ਮਾਰ ਕੇ ਖਿਫਾਤ ਤੇ ਉਹ ਤਾਂ ਆਉਣਾ ਲੋਕ ਪਤਾ ਹੈ ਜਾਂ ਕਿਤੇ ਆ ਲਾਪਤਾ ਕਰਤੇ ਨਾ ਵੰਗੂ ਮਰਿਆ ਸ਼ਾਮਲ ਕਰਤੇ ਨਾ ਜੌਦਾ ਸ਼ਾਮਲ ਕਰ ਸਕਦੇ ਆ ਜ਼ਮੀਨਾਂ ਜਦਾਂ ਦੇ ਬੜੇ ਝਗੜੇ ਖੜੇ ਹੋਏ ਉਸ ਯਾਦ ਕਰੋ ਉਹ ਲਾਡੀ ਐਸਪੀ ਜਿਲ੍ਹਾ ਚਾ ਹੁਣ ਜਿਹਨੇ ਮਜੀਠੀਆ ਦਾ ਨਾਂ ਲਿਆ ਹੋਇਆ ਦੀ ਮਜੀਠੀਆ ਵੀ ਮੇਰੇ ਇਸ ਡਾਇਰੈਕਟ ਸ਼ਾਮਲ ਆ ਇਹਦੇ ਕਰਕੇ ਛੱਟ ਤੇ ਮਜੀਠੀਆ ਦੀ ਪੁਸਤ ਰਚੰਦੀਆਂ 5000 ਕਰੋੜ ਦਾ ਉਹ ਜਿਹੜੀ ਡਰੱਗ ਆ ਇਹ ਚਿੱਟਾ ਉਹਦੇ ਕੇਸ ਚ ਪੋਲਾ ਡੀਐਸਪੀ ਦੇ ਵੀ ਅੰਦਰ ਤੇ ਫੇਰ ਇੱਕ ਰਾਤ ਦੀ ਤਾਂ ਨਾਨਾ ਸਸਮੀ ਉਹ ਜਿਹੜਾ ਅੰਡਰਗਰਾਉਂਡ ਸਰਕਾਰ ਨੂੰ ਲੱਭਿਆ ਨਹੀਂ ਉਹ ਤੇ ਸਾਰਾ ਨਸ਼ਾ ਦਾ ਦੋਸ਼ ਆ ਵੀ ਉਹ ਨਸ਼ੇ ਬਖਾਉਂਦਾ ਸੀਗਾ ਸਾਰਾ ਕੁਝ ਹੈ ਰਾਤ ਦੀ ਲਾਪਤਾ ਹੋਇਆ ਵਾ ਸਰਕਾਰ ਨੂੰ ਲੱਭ ਨਹੀਂ ਰਹੀ ਰਦਾ ਅਲੀ ਮੰਡਲ ਸ਼ੋਧਿਤ ਮਤੀ ਸਨ ਸਖਸ਼ੀਤਾ ਤੇ ਹੋ ਸਾਰੇ ਗੁਰੂ ਰੂਪ ਖਾਲਸਾ ਜੀ ਅਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅੱਜ ਦਾ ਵਿਚਾਰ ਚਰਚਾ ਹੋ ਰਹੀ ਆ ਇਹ ਬਹੁਤ ਹੀ ਗੰਭੀਰ ਮਸਲੇ ਤੇ ਹੋ ਰਹੀ ਆ ਤੇ ਜਿਵੇਂ ਕਿ ਆਮ ਤੌਰ ਤੇ ਪੰਜਾਬੀ ਚ ਕਹਾਂ ਤਾਂ ਵੀ ਗੱਲ ਸਹੀ ਦੀ ਨਹੀਂ ਗੱਲ ਪਹਿਲੇ ਦੀ ਆ ਜਦੋਂ ਕੋਈ ਸਟੇਟ ਪਾਵਰ ਆ ਉਨੇ ਹੱਥ 'ਚ ਡੰਡਾ ਹੁੰਦਾ ਕਾਨੂੰਨਦਾਨ ਸਾਰੇ ਜਾਣਦੇ ਆ ਤੇ ਹਰ ਡੰਡਾ ਹੁੰਦਾ ਆਮ ਤੌਰ ਤੇ ਪੁਲਿਸ ਦੇ ਹੱਥ 'ਚ ਜਦੋਂ ਦੀ ਸੀਂਜੀ ਬੈਠੇ ਨੇ ਪੱਤਰਕਾਰ ਆਪ ਤਾਂ ਬੈਠੇ ਨੇ ਇਹ ਮੇਰਾ ਕਾਲ 1992 ਦੀ ਗੱਲ ਆ ਮੈਂ ਜਦੋਂ ਸੁਮੇਸ਼ ਸੈਣੀ ਮਠੰਡੇ ਐਸਐਸਪੀ ਸੀ ਤੇ ਉੱਥੇ ਇੱਕ ਡੀਸੀ ਸੀਗੇ ਤੋ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ ਦੱਸ ਸਭ ਜਾਣਦੇ ਨੇ ਪੁਲਿਸ ਹੋਂਦੇ ਅੰਡਰ ਆ ਪਰ ਸਵੇਹ ਸੈਣੀ ਨੇ ਫੜ ਕੇ ਡੀਸੀ ਨੂੰ ਅੰਦਰ ਕਰਤਾ ਸੀਗਾ ਉਹ ਬਹੁਤ ਚਰਚਾ ਚੱਲੀ ਪਰ ਉਦੋਂ ਉਹ ਡੀਸੀ ਸਾਹਿਬ ਦਾ ਕਿਸੇ ਨੇ ਪੱਖ ਨਹੀਂ ਪੂਰਾ ਪੁਲਿਸ ਦਾ ਪੱਖ ਪੂਰਾ ਬਣਾ ਜੀ ਪੁਲਿਸ ਦਾ ਮਨੋਵਲ ਡਿੱਗਦਾ ਜੇ ਕੋਈ ਕਾਰਵਾਈ ਕਰ ਦਿਆ ਇਹ ਨਿਗਾਹਕਾ ਡਰਾਮਾ ਵਾਪਰਿਆ ਉਦੋਂ ਉਸ ਤੌਰ ਦੇ ਵਿੱਚ ਇਹਦੇ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਕੋਈ ਪਾਵਰ ਨਹੀਂ ਸੀ ਕੋਈ ਪੋਹਦਾ ਨਹੀਂ ਸੀ ਦਰਜ ਸਹਿਵਾਨਾ ਤੋਂ ਪੁਲਸ ਵਾਲੇ ਜਿੰਮੇ ਮਰਜ਼ੀ ਕੋਈ ਗੱਲ ਕਰਦੇ ਰਿਮਾਂਡ ਲੈਣਾ ਕੋਈ ਹੋਰ ਕਰਦਾ ਡਰਾ ਕੇ ਲੈ ਲੈਂਦੇ ਸੀ ਕਿ ਤਰਨ ਤਰਨ ਵੱਲ ਝੂਠੇ ਪੁਲਸ ਮੁਕਾਬਲਿਆਂ ਦੀ ਘਟਨਾ ਬੜੀ ਵਿਧਾਨ ਸਭਾ 'ਚ ਵੀ ਚਰਚਾ ਹੋਈ ਵੀ ਪੁਲਸ ਵਾਲੇ ਕੁਝ ਨੌਜਵਾਨ ਸਖ ਨੌਜਵਾਨਾਂ ਨੂੰ ਮਾਰ ਕੇ ਉਠਾ ਪੁਲਸ ਮੁਕਾਬਲਾ ਦਿਖਾ ਕੇ ਲਿਆਏ ਹਸਪਤਾਲ ਦੇ ਵਿੱਚ ਲਿਆਏ ਤੇ ਉਹਨਾਂ ਦਾ ਪੋਸਟਮਾਰਟਮ ਕਰਵਾਉਣ ਦੀ ਕਾਤਰ ਜਦੋਂ ਡਾਕਟਰਾਂ ਨੇ ਚੈੱਕ ਕੀਤਾ ਤੇ ਇੱਕ ਨੋਜ਼ਲ ਸੈੱਟ ਰਿਹਾ ਸੀ ਤੋਂ ਜਿਉਂਦਾ ਸੀ ਉਹ ਕਹਿੰਦੇ ਮੈਂ ਤਾਂ ਜਿਉਂਦਾ ਨਾ ਸੀ ਪੋਸਟਮਾਰਟਮ ਕਿਵੇਂ ਕਰ ਦੇ ਤਾ ਐਡਮਿਟ ਕਰੋ ਪੁਲਿਸ ਵਾਲੇ ਉਹ ਐ ਡਾਕਟਰ ਐਡਮਿਟ ਕਰੇ ਪੁਲਿਸ ਵਾਲੇ ਧੱਕਾ ਨਾਲ ਚੱਕ ਕੇ ਲੈ ਗਏ ਦਸਾਂ ਮਿੰਟਾਂ ਬਾਅਦ ਉਹ 골ਡਾ ਮਾਰਕ ਲੈ ਕੇ ਆਣੇ ਹੁਣ ਦੇਖੋ ਹੁਣ ਜਿਉਂਦਾ ਕਿ ਮਰਿਆ ਵਾ ਹੁਣ ਕਰ ਦੋ ਕਹਿੰਦੇ ਪੋਸਟਮਾਰਟਮ ਇਹ ਧੱਕੇ ਸਾਹੀ ਪ੍ਰਜਾਣ ਨੇ ਦੇਖੀ ਐ ਉਹ ਦੌਰ ਦੇਖਿਆ ਹਜ਼ਾਰਾਂ ਸਿੱਖ ਨੌਜਵਾਨ ਮਾਰ-ਮਾਰ ਕੇ ਖਪਾ ਦਿੱਤੇ ਨੇ ਫਿਰ ਤੇ ਉਰੀ ਬਾਦਲ ਸਾਹਿਬ ਸਾਡੇ ਅੰਦਰੋਂ ਬੈਸੰ ਸਰਕਾਰ ਸੀ ਇਸ ਗੱਲ ਕਰਕੇ ਸਤਾ ਚਾਏ ਸੀ ਵੀ ਜਿਹੜੇ ਇੱਥੇ ਮੰਨ ਲਓ ਇੰਨਾ ਜਾਤੀਆਂ ਹੋਣੀਆਂ ਪਰਿਵਾਰਾਂ ਨਾਲ ਪਰਿਵਾਰਾਂ ਦੇ ਪਰਿਵਾਰ ਖਪਾਤੇ ਸਿੱਖ ਨੌਜਵਾਨ ਖਪਾਤੇ ਉਹਨਾਂ ਦੇ ਖਾਤਰ ਅਸੀਂ ਇੱਕ ਟਰੁਥ ਕਮਿਸ਼ਨ ਬਣਾਵਾਂਗੇ ਜਾਜ ਕਮਿਸ਼ਨ ਬਣਾਵਾਗੇ ਜਿਹੜਾ ਸਾਰਾ ਕੁਝ ਸੱਟ ਕੇ ਲੈ ਕੇ ਆਊਗਾ ਉਹਦੇ ਆਧਾਰ ਤੇ ਲੋਕਾਂ ਦਾ ਭਰੋਸਾ ਬੱਜਿਆ ਸੀ ਬਦਲ ਸਾਹਿਬ ਤੇ ਵੀ ਵਾਕਈ ਸੱਚ ਸਾਹਮਣੇ ਆਊ ਉਹਨਾਂ ਮਾਮਾ ਨੂੰ ਵੀ ਲੱਗਿਆ ਸੀ ਵੀ ਜਿਹੜੇ ਸਾਡੇ ਬੱਚੇ ਘਰਾਂ ਤੋਂ ਚੱਕ ਕੇ ਨਿਰਦੋਸ਼ ਸਰਪ ਕੋਈ ਚੰਗਾ ਕਿਸੇ ਨੇ ਗੋਲ ਪਟਕਾ ਬਣ ਲੈ ਕਿਸੇ ਨੇ ਹੋਰ ਕਰ ਲਿਆ ਉਹਦਾ ਸਰਪ ਸੂਰਤ ਦੇਖ ਕੇ ਖਤਮ ਕਰਤੇ ਬਹੁਤ ਮੁਰਾ ਤਾਂ ਉਹਨਾਂ ਲੋਕ ਪਤਾ ਹੈ ਜਾਂ ਕਿੱਥੇ ਆ ਲਾਪਤਾ ਕਰਤੇ ਨਾ ਉਹਨੂੰ ਮਰਿਆ ਸ਼ਾਮਲ ਕਰ ਸਕਦੇ ਨਾ ਜਿਉਂਦਾ ਸ਼ਾਮਲ ਕਰ ਸਕਦੇ ਆ ਜ਼ਮੀਨਾਂ ਗੈਰਾਂ ਦੇ ਬੜੇ ਝਗੜੇ ਖੜੇ ਹੋਏ ਤੇ ਜਦੋਂ ਬਾਦਲ ਸਾਹਿਬ 97 ਸਤਾ ਚ ਆ ਗਏ ਤੇ ਡਾਕਟਰ ਹਮਿੰਦਰ ਸਿੰਘ ਜੀ ਬੈਠੇ ਨੇ ਇਥੇ ਵਿਧਾਨ ਸਭਾ ਦੇ ਵਿੱਚੋਂ ਕਾਮਰੇਡ ਹਮਿੰਦਰ ਸਿੰਘ ਕਾਮਰੇਡ ਹਰਦੇਵ ਵਰਸੀ ਉਹਨਾਂ ਨੇ ਸਵਾਲ ਠਾਇਆ ਵੀ ਬਾਦਲ ਸਾਹਿਬ ਤੁਸੀਂ ਟਰੂਥ ਕਮਿਸ਼ਨ ਬਣਾਉਣ ਦੀ ਗੱਲ ਕੀਤੀ ਸੀਗੀ ਤੇ ਬਾਦਲ ਸਾਹਿਬ ਨੇ ਕੋਲੇ ਮਨ ਕਰਾ ਛੱਡੋ ਜੀ ਕਿਉਂ ਦੱਬੇ ਮੁਰਦੇ ਪੁੱਟਦੇ ਹੋ ਤੋ ਰਹਿ ਗਿਆ ਗੱਲਾਂ ਹੁਣ ਛੱਡੋ ਫਰਜਸ ਜਸਟਿਸ ਕੁਲਦੀਪ ਸਿੰਘ ਨਾਲ ਇੱਕ ਆਪਣਾ ਲੋਕਾਂ ਨੇ ਮਿਲ ਕੇ ਜਿਹੜੇ ਸੂਝਵਾਨ ਸੋਨਾਂ ਨੇ ਪੀਪਲ ਜੀ ਕਮਿਸ਼ਨ ਬਣਾਇਆ ਤੋਂ ਪੀਪਲ ਜੀ ਕਮਿਸ਼ਨ ਦੇ ਖਿਲਾਫ ਵੀ ਰੈਟਰ ਪਟੀਸ਼ਨਾਂ ਪਾ ਕੇ ਵੀ ਜੇ ਪੀਪਲ ਜੀ ਕਮਿਸ਼ਨ ਦੀ ਖੋਜ ਕਰੂਗਾ ਤਾਂ ਦੁਬਾਰਾ ਪੰਜਾਬ ਚ ਅੱਤਵਾਦ ਪੈਦਾ ਹੋ ਸਕਦਾ ਉਹਨੂੰ ਵੀ ਕੰਮ ਨਹੀਂ ਕਰ ਦਿੱਤਾ ਗਿਆ ਨਰਕੋ ਪੀਪਲ ਜੀ ਕਮਿਸ਼ਨ ਦੇ ਵਿੱਚ ਜਸਟਿਸ ਕੁਲਦੀਪ ਸਿੰਘ ਦੇ ਨਾਲ ਦੋ ਹਿੰਦੂ ਜੱਜ ਸਨ ਇੱਕ ਬੰਬੇ ਹਾਈ ਕੋਰਟ ਦਾ ਤੇ ਇੱਕ ਕੋਲਕਾਤਾ ਹਾਈ ਕੋਰਟ ਦਾ ਮਨ ਰਹੀ ਗੱਲ ਸੀ ਕਿ ਸੱਚ ਸਾਹਮਣੇ ਨਹੀਂ ਹੋਣਾ ਚਾਹੀਦਾ ਪਰ ਜਦੋਂ ਅਸੀਂ ਨਸ਼ਿਆਂ ਦੀ ਗੱਲ ਕਰਦੇ ਆ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਤਿੰਨ ਸਾਲ ਹੋ ਗਏ ਹਹਾਕਾਰ ਮੱਚੀ ਪਈਆ ਹਜ਼ਾਰਾਂ ਮੁੰਡੇ ਨੌਜਵਾਨ ਮਰੇ ਗਏ ਤੇ ਹੁਣ ਉਹਨੂੰ ਇਹ ਜਾਗਾਈ ਆ ਵੈਸੀ ਨਸ਼ਿਆਂ ਦਾ ਲੱਕ ਤੋੜਦਾ ਤੇ ਬਲਡੋਜ਼ਰ ਤੇ ਜੋ ਪੰਜਾਬ ਦੇ ਵਿੱਚ ਬਾਦਲ ਸਾਹਿਬ ਦਾ ਰਾਜ ਰਹਾ ਕੋਕ ਜਦੋਂ ਪੰਜਾਬ ਦੇ ਵਿੱਚ ਖੜਕੂ ਦਾ ਦੌਰ ਸੀ ਉਦੋਂ ਹੀ ਪੁਲਸ ਨੂੰ بے ਹਥਾਤਤਾ ਤਾਕਤਾਂ ਦਿੱਤੀਆਂ ਸੀਗਾ ਜਿਵੇਂ ਮੈਂ ਗੱਲ ਕਰਕੇ ਜਿਹੜਾ ਸੁਮੇਰ ਸੈਣੀ ਨੇ 20 ਨੂੰ ਵੀ ਬੰਦ ਕਰਤਾ ਸੀਗਾ ਉਹ ਜਿਹੜੀਆਂ بے ਹਥਾਤਤਾ ਤਾਕਤਾਂ ਜਦੋਂ ਤੁਸੀਂ ਪੁਲਸ ਨੂੰ ਦੇ ਦੋਗੇ ਤੇ ਫਿਰ ਉਹ ਦਰਬਾਰਤੋਂ ਕਰਨੀ ਉਹਦੇ ਅੰਦਰ ਰਹਿਕਾਰਤਾ ਹੋਣਾ ਵੈਸੇ ਆਲੇ-ਨਾਲ ਕੁ ਸਟੇਟਰ ਤੇ ਨਿਰਭਰ ਹੋ ਜਾਂਦੀ ਹੈ ਉਹ ਬਰ ਸਟੇਟ ਨੂੰ ਚਲਾਉਣ ਲੱਗ ਜਾਂਦੇ ਹੁਣ ਜੋ ਪੰਜਾਬ ਦੇ ਵਿੱਚ ਨਸ਼ਾ ਆਇਆ ਬਾਦਲ ਦੌਰ ਚ ਕਾਲੀ ਸਰਕਾਰ ਦਰਾਂ ਆਇਆ ਉੱਚ ਪੁਰਸਵਾਲ ਦੀ ਵੱਡੀਆਂ ਦੀ ਸਮੂਲੀਅਤ ਆ। ਥਾਣੇ ਚੌਂਕਿਆਂ ਦੇ ਪੱਧਰ ਤੋਂ ਲੈ ਕੇ ਮੈਂ ਪੜਦੇ ਰਹਿਣ ਵਾਲਾ ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਚੌਂਕਿਆਂ 'ਚ ਕਿਹੜੇ ਕਿਹੜੇ ਹੁਣ ਐਸਆਈ ਇਨਚਾਰਜ ਪਾਉਂਦੇ ਹੁੰਦੇ ਸੀਗੇ। ਕਿ ਮੈਂ ਮਹੀਨਾ ਚੱਲਦਾ। ਤੁਸੀਂ ਯਾਦ ਕਰੋ ਭੋਲਾ ਡੀਐਸਪੀ ਜੇਲ੍ਹ ਚਾ ਹੁਣ ਜਿਹਨੇ ਮੰਜੀਟੀਆਂ ਦਾ ਨਾਂ ਲਿਆ ਹੋਇਆ ਨੀ ਮੰਜੀਟੀਆਂ ਵੀ ਮੇਰੇ ਇਸ ਡਾਇਰੈਕਟ ਸ਼ਾਮਲ ਆ। ਇਹਦੇ ਕਰਕੇ ਛੱਟ ਤੇ ਮੰਜੀਟੀਆਂ ਦੀ ਪੁਸ਼ਤ ਰਛਨ ਦਿਆਂ 5000 ਕਰੋੜ ਦਾ ਹੋ ਜਿਹੜੀ ਡਰੱਗ ਆਹੇ ਚਿੱਟਾ ਉਹਦੇ ਕਿਹੱਚ ਪੋਲਾ ਡੀਐਸਪੀ ਆਜੇ ਵੀ ਅੰਦਰ ਆ ਤੇ ਫੇਰ ਇੱਕ ਰਾਜੀਤ ਨਾਂ ਦਾ ਐਸਐਸਪੀ ਉਹ ਜਿਹੜਾ ਅੰਡਰਗਰਾਊਂਡ ਸਰਕਾਰ ਨੂੰ ਲੱਭਿਆ ਨਹੀਂ ਉਹ ਤਾਂ ਸਾਰਾ ਨਸ਼ਾ ਦਾ ਦੋਸ਼ ਆ ਵੀ ਉਹ ਨਸੇ ਬਕਾਉਂਦਾ ਸੀਗਾ ਸਾਰਾ ਰਾਜੀਤ ਲਾਪਤਾ ਹੋਇਆ ਦਾ ਸਰਕਾਰ ਨੂੰ ਲੱਭ ਨਹੀਂ ਰਹੀ ਪਰ ਖਾੜ ਤੋਂ ਬਾਤ ਦਰ ਆਨੀ ਝੂਠੇ ਪੁਲਿਸ ਮੁਕਾਬਲੇ ਬਣਾਉਣ ਦਾ ਕੁਮਾਹਰ ਸੀਗਾ ਇੰਦਰਜੀਤ ਸਿੰਘ ਫਗਵਾੜੇ ਤੋਂ ਬਹੁਤ ਬੜੇ ਝੂਠੇ ਪੁਲਿਸ ਮੁਕਾਬਲੇ ਬੁਲਾਏ ਸੀਗੇ ਮੁੰਡਿਆਂ ਦੇ ਫੜ ਕੇ ਲੋ ਜੀ ਮਸ਼ਹੂਰ ਸੀ ਸਰਕਾਰ ਦਾ ਸਿਹਤਤਾ ਸੀ ਜੋ ਕਵਾਂਟਲਰ ਹਿਸਾਬ ਨਾਲ ਡਰੱਗ ਬਚਣ ਦੇ ਕੇਸ ਚਾਤੋ ਰਪਲੇ 47 ਵੀ ਫੜੀ ਗਈ ਸੀ ਇੰਦਰਜੀਤ ਦਾ ਨਾਮ ਮਸ਼ਹੂਰ ਆ ਜੋ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਸਮਲਰ ਨਾਲ ਇਹ ਪੁਲਿਸ ਦੀ ਮਿਲੀ ਭੁਗਤਾਨ ਨਾਲ ਹੀ ਚੱਲਦਾ ਪਿੰਡਾਂ ਦੇ ਵਿੱਚ ਹੁਣ ਵੀ ਇੱਕ ਦੋ ਨੰਬਰ ਦੀ ਸ਼ਰਾਬ ਬਿਕ ਰਹੀ ਆ ਮੇਰੇ ਆਂਗਵਾਂਟਲ ਵੀ ਵਿਕਦੀ ਆ ਸਾਰਾ ਪੀਵਤਰ ਰਹੀ ਆ ਉਹ 100 150 ਰੁਪਏ ਦੀ ਬੋਤਲ ਆ ਤੇ ਇੱਕ ਤੇ 2 300 ਰੁਪਏ ਦੀ ਬੋਤਲ ਆ ਇਹ ਉਹ ਤੁਹਾਨੂੰ ਸੁਖਵੀਰ ਮਾਰਗਾ ਕਹਿੰਦੇ ਹੁੰਦੇ ਸੀਗੇ ਸੁਖਵੀਰ ਤੋਂ ਬਾਅਦ ਕੈਪਟਨ ਅਮਿੰਦਰ ਸਿੰਘ ਵੀ ਆ ਗਏ ਫਿਰ ਇਹ ਆਮ ਆਦਮੀ ਪਾਰਟੀ ਵੀ ਆ ਗਈ ਅਜੇ ਤੱਕ ਉਹਨਾਂ ਨੂੰ ਸਪਲਾਈ ਨੀਟ ਹੋ ਰਕੀ ਪਿੰਡਾਂ ਤੁਹਾਨੂੰ ਰੀਲਿਸ ਹੰਸਰਾਬ ਲਗਾਤਾਰ ਸਪਲਾਈ ਹੋ ਰਹੀ ਹੈ ਉਹ ਠੇਕੇਦਾਰੀ ਬਣਾਉਂਦੇ ਨੇ ਘਟਪਾਲੀ ਕੋਲੋਂ ਕਿੰਨੀਆਂ ਬਾਦਲ ਕੋਲੋਂ ਸ਼ਰਾਬ ਦੀਆਂ ਫੈਕਟਰੀਆਂ ਫੜਿਆ ਨਕਲੀ ਸ਼ਰਾਬ ਬਣਾਉਂਦੇ ਸੀਗੇ ਵੱਡੇ ਵੱਡੇ ਮਹਿੰਗੇ ਬ੍ਰਾਂਡ ਦੇ 2000 ਰੁਪਏ ਵਾਲੀ ਬੋਤਲ ਉਹ ਠੇਕੇਦਾਰ ਬੜਾ ਕੋਈ ਕਾਰ ਮੈਨੂੰ ਉਹ ਕਿਹਦੀ ਫੈਕਟਰੀ ਸੀ ਕੋਈ ਨਹੀਂ ਪਤਾ ਲੱਗਾ ਕੌਣ ਸੀ ਉਹ ਬਿਲਟਰੀ ਵਾਲੇ ਇਹ ਸਾਰੀਆਂ ਸਿਆਸੀ ਲੀਡਰਾਂ ਨੇ ਚੱਲਦੀਆਂ ਆ ਬਸੇ ਪਟਾਣਾ ਦੇ ਨੇੜੇ ਸਾਰਾ ਹੋਰ ਸਾਰੇ ਚੱਲਦੀਆਂ ਰਹੀਆਂ ਮੇਰਾ ਬਸੇ ਵਗੜਾ ਫੈਕਟਰੀਆਂ ਫੜਗਾ ਚੱਲਣਗੀਆਂ ਛਵਾਤੀ ਜਦੋਂ ਸਰਕਾਰ ਨੇ ਨੂੰ ਜਾਗ ਆਈ ਆ ਸਭ ਤੋਂ ਮਾੜਾ ਜਿਹੜਾ ਇਹਦਾ ਕੰਮ ਕੀਤਾ ਜਾ ਰਿਹਾ ਉਹ ਜਿੱਥੇ ਬਲਡੋਜ਼ਰ ਲਿੱਤੀ ਆ ਵੀ ਤੁਸੀਂ ਸਮਲਰ ਦੇ ਘਰ ਟਾ ਦਿਓ ਸਮਲਰ ਦੇ ਘਰ ਟੋਂ ਦੇ ਨਾਲ ਉਹਨੇ ਕੋ ਹੋਰ ਨਵਾਂ ਬਣਾਇਆ ਵਿੱਚ ਕੋਈ ਗ੍ਰੈਂਡ ਸੈਟਰ ਆ ਜਾ ਕੋਈ ਹੋਰ ਸਮਾਜ ਵਿਰੋਧੀ ਅਨਸਰ ਜਨ ਨੂੰ ਕਰਾ ਦਿੱਤਾ ਵਾ ਉਹ ਉਠਾ ਪੜਦਾ ਮੁਕਾਬਲੇ ਤੋਂ ਫੜਾ ਗਾ ਜੀ ਹੋਰ जख्मी ਹੋ ਗਿਆ ਉਹਦੇ ਲੱਤਾਂ ਤੇ ਗੋਲ ਗੰਗਾ ਲਗਾ ਦੇ ਰੋਜ਼ ਇਨਕਾਉਂਟਰ ਕਰਨ ਦਾ ਇਹ ਜਿਹੜਾ ਟੰਗ ਆ ਇਹ ਬਹੁਤ ਮਾੜਾ ਗਾ ਇਹ ਇੱਥੇ ਖੜਨਾ ਨਹੀਂ ਗਾ ਜਦੋਂ ਤੁਸੀਂ ਪੁਲਿਸ ਨੂੰ ਤਾਕਤਾਂ ਦਿਓਗੇ ਸਟੇਟ ਪੁਲਿਸ ਤੇ ਨਿਰਪਰ ਹੋ ਜੂ ਫਿਰ ਪੁਲਿਸ ਸਟੇਟ ਨੂੰ ਆਪਣਾ ਢੰਗ ਨਾਲ ਚਲਾਉਣ ਲੱਗ ਜਾਂਦੀ ਹੈ ਉਹ ਮੰਨ ਮੰਨਿਆ ਕਰੂਗੀ ਕਰੂਗੀ ਜਦੋਂ ਪੁਲਿਸ ਨੂੰ ਗਲਤ ਕੰਮ ਕਰਵਾਉਣਗੇ ਤੇ ਪੁਲਿਸ ਨੇ ਫਿਰ ਆਪਣਾ ਵੀ ਭਰਨੇ ਨੇ ਘਰ ਵੀ ਭਰਨੇ ਨੇ ਉਹਨੇ ਗਲਤ ਕੰਮ ਕਰਨਾ ਹੀ ਕਰਨਾ ਜਦੋਂ ਤੁਸੀਂ ਜਿਹੜੀਆਂ ਮਤਲਬ ਨਾ ਤੁਸੀਂ ਲਈ ਕਰੋਗੇ ਪੁਲਿਸ ਦੀ ਹੱਥ ਦੇ ਉਹਦੇ ਦੀ ਪਾਵਰ ਇਹ ਜਿਹੜੀ ਪੰਜਾਬ ਸਰਕਾਰ ਆ ਸਾਰਾ ਕੁਝ ਪੁਲਿਸ ਰਾਹੀਂ ਹੱਲ ਕਰਨਾ ਚਾਹੁੰਦੀ ਆ ਇਹ ਪੰਜਾਬ ਨੂੰ ਬਹੁਤ ਬਰਬਾਦੀ ਦੇ ਕੰਡੇ ਤੇ ਲੈ ਜਾਊਗਾ ਇਹ ਕੋ ਨੀਤੀ ਮੇ ਪਿਛਲੇ ਦਿਨੇ ਮੇ ਇੱਕ ਗੱਲ ਆਈ ਆ ਵੀ ਜਿਹੜੇ ਆਮ ਸਾਥੀ ਆ ਜਾਂ ਹੋਰ ਆ ਪਿੰਡਾਂ ਦੇ ਦਲਤ ਵਰਗ ਦੇ ਲੋਕ ਉਹਨਾਂ ਦੇ ਘਟਾ ਹੀ ਜਾਂਦੇ ਆ ਜਿਹੜੇ ਵੱਡੇ ਸੰਗਰਾਂ ਪ੍ਰਕਾਰਤਾ ਸੰਤ ਜਿਵੇਂ ਗੁਰਬੀਬ ਸਿੰਘ ਰਾਣੋਪੈਲ ਤੋਂ ਬਾਬਾ ਕਾਲਾ ਸਿੰਘ ਦਾ ਭਾਂਜਾ ਉਹਦੇ ਕੋਲੋਂ 243 ਲੱਖ ਦੀ ਗੱਡੀ ਤੋਂ ਹੀ ਫੜਿਆ ਗਿਆ ਸੀ ਦੋ ਤਿੰਨ ਕੁਇੰਟਲ ਚਿੱਟਾ ਵੀ ਫੜਿਆ ਗਿਆ ਸੀ ਉਹਦੇ ਸਟੱਡ ਫਾਰਮ ਵੀ ਬਣੇ ਹੋਏ ਆਲੀ ਸਰ ਕੋਠੀਆਂ ਬਣ ਗਈਆਂ ਉਹਨੂੰ ਕੋਈ ਨਾ ਕਰਨੀ ਕਹਿੰਦਾ ਉਹ ਆਇਆ মিডিਆ ਤੇ ਬਗਵਾਨ ਜੀ ਆ ਤੇਰੀ ਨਜ਼ਰ ਚ ਨਹੀਂ ਆਈਆਂ ਇਹ ਜਿਆ ਕੋਠੀਆਂ ਇਸੇ ਤਰ੍ਹਾਂ ਰਾਜਾ ਕਨੋਲਾ بڑا ਡਰੱਗ ਦਾ ਬੜਾ ਵੱਡਾ ਸੌਲਰ ਇੰਟਰਨਲ ਰਾਜਾ ਕਨੋਲਾ ਨਾਂ ਦਾ ਉਹਨਾਂ ਸਟੱਡ ਫਾਰਮ ਉਹਨਾਂ ਕੋਠੀਆਂ ਉਹਦਾ ਪਤਾ ਨਹੀਂ ਕਿੰਨਿਆਂ ਦਾ ਪ੍ਰਾਪੜੀਆਂ ਬਣਾਈਆਂ ਹੋਣਗੀਆਂ ਉਹਦੀ ਪਤਨੀ ਉਹਨਾਂ ਪੁੱਤਰ ਵੀ ਜਿਹੜੇ ਚ ਰਹੇ ਆ ਛੋਏ ਜਿਹੜਾ ਬਲਡੋਜ਼ਰ ਨੀਤੀ ਆ ਬਲਡੋਜ਼ਰ ਨੀਤੀ ਕਿ ਨਨ ਸਾਫ ਦੀ ਨੀਤੀ ਨਹੀਂ ਕਿ ਕਿ ਤੁਸੀਂ ਡ੍ਰੈਗ ਨੂੰ ਇਸ ਤਰ੍ਹਾਂ ਕਾਬੂ ਕਰ ਲਓਗੇ ਘੱਟਾ ਕੇ ਦਸਤ ਪਾ ਦੋਗੇ ਉਹ ਹੋਰ ਟੰਗਣਾ ਜਿਹੜਾ ਮੈਂ ਵੇਚਣਾ ਸਵਰਨ ਨਾਲ ਆਪਣੇ ਕੋਠੀਆਂ ਬਣਾਉਣ ਕੋ ਹੋਰ ਟੰਗਣਾ ਪੈਸਾ ਨਿਵੇਸਟ ਕਰ ਲੈਣਗੇ ਪੰਜਾਬ ਤੋਂ ਬਾਹਰ ਨਿਵੇਸਟ ਕਰ ਲੈਣਗੇ ਕਿਤੇ ਹੋਰ ਕਰ ਲੈਣਗੇ ਬੈਂਕਾਂ 'ਚ ਰੱਖ ਦੇਣਗੇ ਗਲਤ ਆ ਵੀ ਉਹਨਾਂ ਨੂੰ ਫੜ ਕੇ ਵੱਡੀਆਂ ਸਜ਼ਾਾਂਾਂ ਦੇਣੀਆਂ ਜਿੱਥੋਂ ਆਉਂਦਾ ਥੋਕੇ ਸਾਰਾ ਚੱਲ ਰਿਹਾ ਉਹਨਾਂ ਸਮਰਾਂ ਨੂੰ ਫੜ ਕੇ ਅੰਦਰ ਕਰਾਂ ਨਾ ਬੱਟ ਨਾ ਕਰ ਬਸ ਪੁੱਛੇ ਬੈਠਿਆ ਚੱਲਦੇ ਆ ਛੋਟੇ ਛੋਟੇ ਜਿਹੜਾ ਪਾਂਡੀ ਆ ਇਹ ਕੈਪਟਨ ਮਨਿੰਦਰ ਦਰਾਨ ਵੀ ਹੋਇਆ ਅਸੀਂ ਨਸ਼ੇ ਬੰਦ ਕਰਨੇ ਆ ਤੇ ਬਟਿੰਡੇ ਚਰਨਜੀਤ ਪੁਲਿਸ ਦੀ ਰਿਪੋਰਟ ਵੀ ਛੱਪੀ ਸੀ ਵੀ ਜਿੰਨੇ ਦਲਤ ਵਰਗ ਦਾ ਸੰਧ ਛੋਟੇ ਛੋਟੇ ਥੱਲੇ ਕੋਈ ਗੋਲੀਆਂ ਵੇਚਦਾ ਸੀ ਉਹ ਲੱਖਾਂ ਦੀ ਗਿਣਤੀ ਚ ਫੜ ਕੇ ਦਲਤਬਾਰ ਦੇ ਲੋਕ ਸਵੇਰ ਤੌਰ ਤੇ ਅੰਦਰ ਕਰਤੇ ਤੇ ਜਿਹੜਾ ਪ੍ਰਕਾਸ਼ ਵੱਡੇ ਸਮਾਲਰ ਸੀਗੇ ਇੰਨਾ ਵੱਡੇ ਆਪਣੇ ਮੈਡੀਕਲ ਸਟੋਰਾਂ ਵਾਲੇ ਸੀ ਥੱਡਾ ਕਰ ਦੇ ਸੀਗੀ ਮੈਡੀਸਨ ਉਹਨਾਂ ਨੂੰ ਕੁਝ ਨਹੀਂ ਹੋਇਆ ਤੇ ਮੈਂ ਇੱਕ ਪੋਸਟ ਵੀ ਪਾਈ ਸੀ ਮੈਂ ਮੋਟਸਲ ਤੇ ਬਰਨਾਲੇ ਵੱਲ ਨੂੰ ਜਾ ਰਿਹਾ ਸੀ ਪੰਡੋਂ ਤੇ ਉਧਰ ਮੈਨੂੰ ਇੱਕ ਪ੍ਰਿੰਟ ਪੁਲਿਸ ਵਾਲੇ ਮਿਲਿਆ ਪੂਰਾ ਸਪੀਕਰ ਬੰਨਾ ਵਾ ਬਈ ਨਸ਼ੇ ਬਚਣ ਵਾਲੇ ਖਬਰਦਾਰ ਹੋ ਜਾਓ ਜੀ ਅਸੀਂ ਸਖਤ ਕਾਰਵਾਈ ਕਰਾਂਗੇ ਇਸ ਤਰ੍ਹਾਂ ਕਰਾਂਗੇ ਜਦੋਂ ਮੈਂ ਵਾਪਸੀ ਤੇ ਮੁੜਾ ਬਰਨਾਲੇ ਦਾ ਇੱਕ ਪਿੰਡ ਦੇ ਵਿੱਚ ਉਲੰਘਿਆ ਤੁਥਕ ਮੈਡੀਕਲ ਸਟੋਰ ਸੀ ਸਾਥ ਦੇ ਵਿੱਚ ਜਿਹਦੇ ਬਾਰੇ ਮਸ਼ਹੂਰ ਸੀ ਵੀ ਉਹ ਆਮ ਡਰੱਗਰ ਵੇਚਦਾ ਜਿਹੜਾ ਗੋਲਗਾ ਗਾਲਨਾ ਬਟ ਲੰਦੇ ਆ ਵੀ ਹੋਰ ਆ ਛੋਟੇ ਮੋਟੇ ਆਰਐਮਪੀ ਡਾਕਟਰ ਚੋਲਾ ਸਾਹਿਬ ਦੇ ਕੋਲੋਂ ਇਹ ਵੇਚਣ ਦੀ ਖਾਤਰ ਲੈ ਕੇ ਜਾਂਦੇ ਸੀਗੇ ਪੁਲਿਸ ਦੀ ਗੱਡੀ ਉਹਨੇ ਮੂਹਰੇ ਖੜੀ ਮੈਡੀਕਲ ਸਟੋਰ ਦੇ ਜਿਹੜਾ ਪੂਰਾ ਵੱਡਾ ਫਪਾਰੀ ਆ ਤੇ ਉਹ ਠੰਡਾ ਦੀ ਬੋਤਲ ਖੋਲ੍ਹੀ ਤੇ ਮੈਂ ਪੁਲਿਸ ਨਾਲ ਗੱਲ ਕਰਨ ਦੀ ਖਾਤਰ ਮਕਾ ਹੈਗਾ ਹੈਗਾ ਨੂੰ ਆ ਨਹੀਂ ਦਿਸ ਰਿਹਾ ਜਿਹੜਾ ਮੇਨ ਹੈਗਾ ਡਰਗ ਦਾ ਵਪਾਰੀ ਮੈਡੀਕਲ ਸਟੋਰ ਵਾਲਾ ਉਹਨੋਂ ਤਾਂ ਠੰਡਾ ਪੀ ਰਹੇ ਨੇ ਆਮ ਲੋਕਾਂ ਨੂੰ ਹੋਕਾ ਦੇ ਦਿੰਦੇ ਨੇ ਡਟ ਲਿਓ ਸਰਭ ਕਰਾਂਗੇ ਸੋ ਜਿਹੜਾ ਇਸ ਵਕਤ ਸਮਾਗ ਬਹੁਤ ਹੋ ਗਿਆ ਸਾਡੇ ਸਾਰੇ ਪੰਜਾਬ ਦੇ ਜਿਹੜੇ ਇਨਸਾਫ ਸੰਭ ਲੋਕ ਆ ਇੱਕ ਮਹਿੰਮ ਬਣਨੀ ਚਾਹੀਦੀ ਆ ਸਰਕਾਰ ਤੇ ਪ੍ਰੈਸ਼ਰ ਪਾਉਣਾ ਚਾਹੀਦਾ ਹੈ ਜੋ ਸੈਂਮੇ ਦਾ ਲਿੜਾ ਇੱਥੇ ਆ ਇਹ ਬਾਤ ਸਾਡੀ ਇੱਥੇ ਨਹੀਂ ਰਹਿ ਜਾਣੀ ਚਾਹੀਦੀ ਸਾਰੇ ਥਾਂ ਇੱਥੇ ਦੀ ਕੋਈ ਸਾਡੀ ਸਮਰਥਾ ਦੀ ਸਥਿਤੀ ਦਰਵਾਣ ਦੀ ਉਪਚਾਰ ਕਰ ਚੋਥੇ ਕਰਵਾਈਏ ਇੱਕ ਲਹਿਰ ਚਲਾਈਏ ਬੇ ਜੇ ਤੁਸੀਂ ਕੋਈ ਕੰਮ ਹੁਣ ਤੁਹਾਨੂੰ 3 ਸਾਲਾਂ ਬਾਅਦ ਜਾਗ ਆਈ ਆ ਕੁਛ ਕਰਨ ਦੀ ਤਾਂ ਹੁਣ ਤੁਸੀਂ ਇਹ ਵੱਡੇ ਸਮੰਦਰ ਫੜੋ ਜਿਹੜੇ ਵੱਡੇ ਐ ਜਿੱਥੋਂ ਆਉਂਦਾ ਤਰਾ ਇਹ ਛੋਟੇ ਮੋਟੇ ਨੇ ਘਰ ਟਾਉਣ ਦਾ ਫੇਰ ਨਹੀਂ ਰੁਕਣਾ ਕੱਲ ਨੂੰ ਦੋ ਸਾਲ ਤੁਸੀਂ ਬਦਲ ਜਾਣਾ ਸਵਾਲ ਨੂੰ ਨੇ ਫੇਰ ਅੱਜ ਉਹ ਡਰ ਜਾਣਗੇ ਕੱਲ ਨੂੰ ਫੇਰ ਉਹ ਲੰਗੇ ਹੋ ਜਾਣਗੇ ਇਹ ਕੰਮ ਕਰਨ ਦੀ ਲੋੜ ਆ ਜਿਹੜਾ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਜਾ ਤਾਂ ਕੀਤਾ ਜਾ ਰਾਇਆ ਇੱਥੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੀ ਰੀਤੀ ਬਣਾਈ ਜਾ ਰਹੀ ਆ ਇਹ ਬਹੁਤ ਮਾੜੀ ਗੱਲ ਆ ਤੇ ਕੱਲ ਨੂੰ ਇਹ ਅਜ ਲੱਤਾਂ ਦੀਆਂ ਗੋਲੀਆਂ ਮਾਰਗਾ ਜਾਂਦੀਆਂ ਕੱਲ ਨੂੰ ਉਹਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਊ ਉਹਦੇ ਨਾਲ ਫਿਰ ਕੀ ਹੁੰਦਾ ਵੀ નિર્ਦੋਸ਼ ਲੋਕ ਜਿਹੜੇ ਹੈਗੇ ਆ ਉਹਨਾਂ ਉਹ ਵੀ ਇਹਦੇ ਸਕਾਰਪੜਦ ਨੇ ਇਸ ਜ਼ਬਰ ਦੇ ਜਿਵੇਂ ਬੜੇ ਵੀ ਆ ਆਪਾਂ ਦੇਖਿਆ ਹੀ 88 ਤੋਂ ਲੈ ਕੇ 99 ਤੱਕ ਪੰਜਾਬ ਵਿੱਚ ਜੋ ਦੌਰ ਨਿਸ਼ਕਿਆ ਸਰਕਾਰ ਦਾ ਹੈ ਨਾ ਗਲਤ ਉਹਨਾਂ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਤੇ ਇਹਨੂੰ ਕੋ ਲੋਕ ਲੱਭੋ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ